ਆ ਗਈ ਤੋਪ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆ ਪਾਰਟ ਦੂਜਾ, ਤਾਂ ਦੇਖਿਓ ਪਾਰਟ ਦੂਜਾ ਤੇ ਦੱਸਿਓ ਕਿਵੇਂ ਲੱਗਿਆ।
ਤੇ ਆਪਾਂ ਉੱਥੇ ਗੱਲ ਕਰੀ ਤੀ ਗਵਾਲੀਅਰ ਵਾਲੇ ਕਿਲੇ 'ਚ।
ਹਾਂ।
ਵੀ ਐਡੀ ਤੋਪ ਹੈ।
ਐਡੀ ਕਿੱਡੀ ਕੁ ਤੋਪ ਆ, ਉਰੇ ਪਈ ਐ। ਸੁੱਖੇ, ਮਾੜਾ ਜਿਹਾ ਵੜ ਵਿੱਚ, ਦਿਖਾ ਮਾੜਾ ਜਿਹਾ ਵਿੱਚ ਵੜ ਕੇ।
ਦੇਖ ਇੱਧਰ।
ਇਹਦੇ ਵਿੱਚ ਨਾ ਆਹ ਜਿਹੜਾ ਆਹ ਲੱਗਿਆ ਹੋਇਆ, ਇਹਦੇ ਵਿੱਚ
ਐਂ ਕਰੋ, ਜੇ ਸਾਰੇ ਜਣੇ ਲਾਈਏ ਧੱਕਾ ਇੱਧਰ ਨੂੰ ਗਿਰ ਸਕਦੀ ਹੈ।
ਚੱਲ ਫਿਰ ਆ ਜਾਓ। ਹਾਂ, ਚਲੋ, ਚਲੋ, ਚਲੋ। ਆ ਜਾ ਜ਼ੋਰ ਤਾਂ।
ਸਾਰੇ ਹੀ ਨਾ ਗਿਰ ਜਾਵੇ ਕਿਤੇ ਆਹ।
ਸੁੱਖੇ ਵੜੀਂ। ਲੈ, ਆ ਲਓ ਜੀ।
ਮੈਂ ਕਹਿੰਦਾ ਲੰਬੜ ਨੂੰ ਪਾ ਕੇ ਚਲਾ ਦਈਏ, ਸਾਲੀ ਨੂੰ ਸਿੱਟੂਗੀ। ਉਹ ਲੰਬੜ।
ਤਾਂ ਇਹ ਸਾਈਜ਼ ਤਾਂ ਤੇਰੇ ਦੀ ਆ ਇਹ।
ਫੋਨ 'ਚ ਵੀ ਐਡੀ ਦੂਰ ਜਾ ਕੇ ਆ ਰਹੀ ਹੈ ਤੋਪ। ਚੜ੍ਹ ਕੇ ਤੋਪ ਤੇ। ਜਿਹੜੀ ਦੂਈ ਤੋਪ ਆ, ਉਹ ਇੱਧਰ ਪਈ ਹੈ ਜੀ, ਇਹਦੇ ਨਾਲ ਦੀ ਉਹ ਸੇਮ। ਇਹ ਇੱਥੇ।
ਜਦ ਇੱਕ ਵਾਰੀ ਚਲਾਈ ਇਹ, ਉਸ ਨਾਲ ਜਦ ਤੋੜ ਤੇ ਗਿਰਦੀ ਮੁੜ ਕੇ।
ਸਾਡੇ ਬੰਦੇ ਉਹ ਬੈਠੇ ਆ।
ਜਦ ਇਹ ਚੱਲੀ, ਐਂ ਹੋ ਗਿਆ ਵੀ ਲੈ ਵੀ ਮਰ ਗਏ ਭੈਣ ਚੋਦੋ, ਭੱਜ ਲਓ।
ਦੋ ਜਣੇ। ਫੋਨ ਹਿਲ ਰਿਹਾ ਜ਼ੂਮਿੰਗ ਕਰਕੇ।
ਦੁਬਾਰੇ ਆ ਕੇ ਚੱਲਣੀ ਨਹੀਂ।
7.97 ਮੀਟਰ ਦੀ ਹੈ।
18 ਫੁੱਟ ਤੇ ਬੜੀ ਤੋਪ ਆ ਇਹ। ਐਡੀ।
ਚਾਚਾ ਮੂੰਹ ਕੋਲ ਵਿੱਚ ਵੜ ਗਿਆ ਕਦੇ।
ਵਿੱਚ ਵੜ ਗਿਆ ਇੱਕ ਦਾ।
ਕਿੱਡੀ ਕੁ ਤੋਪ ਹੈ ਰਾਣਿਆਂ ਦੀ, ਡਾਇਆ
ਵਿੱਚੋਂ ਨਿਕਲਿਆ। ਪੂਰਾ ਆਇਆ ਨਹੀਂ ਹੈ ਬਾਈ। ਘਟ ਗਿਆ ਹੋਣਾ ਹੁਣ ਤਾਂ। ਆਹ ਤਾਂ ਜੀ ਕਿਲਾ, ਬਾਕੀ ਹੁਣ ਤੁਹਾਨੂੰ ਦਿਖਾਣੇ ਹੌਲੀ ਹੌਲੀ।
ਨਹੀਂ, ਇਹਨੂੰ ਬਰੂਦ ਇਹਨਾਂ
ਕਿੱਕਣਾ ਲੰਬੜ ਕਿੱਕਣਾ ਕਰਦੀ ਤੀ? ਬੂਮ। ਮਿੰਟ ਰਿੰਗ।
9 ਦੂਣੀ 18 ਕੁ ਫੁੱਟ ਦੀ ਲੱਗਦੀ ਹੈ।
18 ਕੁ ਫੁੱਟ ਦੀ ਹੈ।
2 ਕੁ ਫੁੱਟ ਦੀ ਐਵਰੇਜ ਡਿੰਗ ਹੁੰਦੀ ਮੇਰੀ, ਮੈਂ ਦੇਖਿਆ ਬਾਕੀ।
18 ਫੁੱਟ ਦੀ ਹੈ,
ਚਲੋ। 18 ਔਰ 15 ਫੁੱਟ ਦੇ ਵਿੱਚ ਵਿੱਚ ਹੈ, 18 15 ਫੁੱਟ।
ਠੀਕ ਹੈ ਜੀ, ਬਹੁਤ ਬੜੀ ਤੋਪ ਹੈ ਬਈ, ਆਹ ਦੇਖ ਲਓ ਤੋਪ, ਇਹਨੂੰ ਕਹਿੰਦੇ ਤੋਪ। ਚਲੋ, ਪਤਾ ਨਹੀਂ ਕਿਵੇਂ ਰੱਖੀਆਂ ਹੋਣੀਆਂ ਲਾਡੀ ਵੀਰ ਯਾਰ।
ਹੈ ਸਿਮਰਨ?
ਉਸ ਟਾਈਮ ਤੱਕ ਕਰੇਨਾਂ ਵੀ ਨਹੀਂ ਤੀਆਂ।
ਉਹ ਸੁੱਖੇ, ਮੈਂ ਕਿਹਾ ਉਸ ਟਾਈਮ ਕਿਹੜੇ ਕੋਈ ਕ੍ਰੇਨ ਤੀ। ਸਭ ਤੋਂ ਬੜੀ ਚੀਜ਼ ਤਾਂ ਪਹਿਲਾਂ ਇਹ ਐਡੀ ਬੜੀ ਬਣਾਈ ਕਿਵੇਂ? ਚਲੋ ਜੇ ਬਣਾ ਵੀ ਲਈ ਕਿਸੇ ਤਰੀਕੇ, ਪਰ ਇੰਨੀ ਉਚਾਈ ਪਰ ਪਹੁੰਚਾਈ ਕਿਵੇਂ ਹੋਊਗੀ?
ਬਾਈ ਜੇ ਕਿਸੇ ਨੂੰ ਪਤਾ ਤਾਂ ਦੱਸਿਓ ਜ਼ਰੂਰ।
ਕ੍ਰੇਨ ਤਾਂ ਉਸ ਟਾਈਮ ਸਾਧਨ ਨਹੀਂ, ਹਾਥੀ ਹੁੱਥੀ ਨਾਲ ਕਿਤੇ ਧੱਕ ਕੇ ਚੜ੍ਹਾਈ ਹੋਣੀ ਉੱਪਰ ਲਿਆ ਕੇ ਕਿਧਰੇ ਖਿੱਚ ਖੁੱਚ ਕੇ। ਆਲੇ ਦੁਆਲੇ ਡੂੰਘਾ ਸਾਰਾ, ਇੱਕ ਇੱਧਰ ਵਾਲਾ ਪਾਸਾ ਮਾੜਾ ਜਿਹਾ ਬਰਾਬਰ।
ਬਾਈ ਅਸੀਂ ਵੀ ਸਾਰਿਆਂ ਨੇ ਧੱਕ ਕੇ ਦੇਖੀ ਤੀ, ਇੱਕ ਕੁੰਡਾ ਨਹੀਂ ਚੱਕਿਆ ਜਾਂਦਾ ਸਵਾਰ ਕੇ। ਬਾਲ ਸਮਾਨ ਇਹ
ਚੱਕ ਸਕਦੇ ਇਹਨੂੰ ਸਾਰੇ ਜੀ, ਸਾਰੇ ਪਾਸੇ ਬੰਦੇ ਹੱਥ ਪਾ ਲਵੇਂ ਤਾਂ ਵੀ ਨਹੀਂ ਚੱਕ ਹੋਣੀ।
ਨਾ, ਚੱਕ ਨਹੀਂ ਹੁੰਦੀ ਬਾਈ।
ਮੁਸ਼ਕਲ ਹੈ।
ਮੁਸ਼ਕਲ ਹੈ।
ਕੁੰਡਾ ਮਸੀਂ ਹਿੱਲਦਾ ਇਹਦਾ।
ਮਸੀਂ।
ਕਮਾਲ ਦੀ ਕਲਾਕਾਰੀ ਹੋਵੇ, ਤਾਂ ਹੀ ਨਹੀਂ ਕਿਸੇ ਰਾਜੇ ਨੇ ਪੰਗਾ ਲਿਆ ਇਹਦੇ ਨਾਲ।
ਤਕੜਾ ਰਾਜਾ ਤਾਂ, ਬੜੀਆਂ ਤੋਪਾਂ ਤੀਆਂ ਇਹਦੇ ਕੋਲ। ਚਲੋ ਠੀਕ ਹੈ ਜੀ।
ਠੀਕ ਹੈ।
ਇੰਨੀ ਤਾਂ ਚੜ੍ਹਾਈ ਹੈ, ਬਾਂਹ ਤੇ ਵੀ, ਬਾਂਹ ਜਿੱਡੀ ਤਾਂ ਹੈਗੀ ਹੈ ਕੂਹਣੀ ਤੱਕ।
ਚਲੋ ਆਜੋ ਸੈਟ।
ਸਾਰੇ ਕਿਲੇ ਦੇ ਆਲੇ ਦੁਆਲੇ ਐ ਬਾਉਂਡਰੀ ਕਰੀ ਵੀ ਪਾਣੀ ਵਾਸਤੇ ਜੀ।
ਸ਼ਾਇਦ ਪਾਣੀ ਦਾ ਹੈ, ਪਾਣੀ
ਉੱਪਰ ਦੇ ਨਿਸ਼ਾਨੇ ਲਾਉਣੇ
ਸ਼ਾਇਦ
ਹੋਊਗਾ ਪਹਿਲਾਂ।
ਨੂੰ
ਪਾਣੀ ਦਾ ਹੀ ਹੋਣਾ ਜੀ, ਹੋਰ ਤਾਂ ਕੁਝ ਹੋ ਨਹੀਂ ਸਕਦਾ।
ਪਾਣੀ ਨੂੰ ਉੱਪਰ ਤੇ ਬਾਹਰ ਦੇਖ ਤੇ ਗੋਲੀਆਂ ਇੱਥੇ
ਦੇਖਣੇ ਨੂੰ ਹਾਂ ਪੂਰਾ ਵਿਊ ਹੈ, ਬਹੁਤ ਤਕੜੀ ਸਾਇੰਸ ਲਾਈ ਵੀ ਕਿਲੇ ਪਰ ਬਾਈ।
ਤਕੜੀ ਮੋਰਚਾਬੰਦੀ ਵੀ ਯਾਰ ਬਾਈ।
ਚਲੋ ਜੀ।
ਤੁਰ ਪਏ ਵਾਪਸੀ ਚ ਜਾ ਰਹੇ ਹਾਂ ਹੁਣ।
ਯਾਰ ਜਿਹੜਾ ਚਿੱਟਾ ਚਿੱਟਾ ਜਿਹਾ ਬੱਦਲ ਦਾ
ਸਾਨੂੰ ਤਾਂ ਕਿਲਾ ਵੀ ਤੁਰ ਕੇ ਫਤਿਹ ਕਰਨਾ ਔਖਾ ਹੋ ਗਿਆ।
ਉਹ ਮੈਂ ਦੇਖਿਆ, ਮੈਨੂੰ ਤਾਂ ਮਾੜਾ ਜਿਹਾ ਹੀ ਲੱਗਿਆ ਪਹਿਲਾਂ।
ਆਹ ਖੂਹ ਹੈ।
ਨਹੀਂ ਨਹੀਂ, ਐਨਕਾਂ ਖੋਲ ਕੇ ਦੇਖਿਆ। ਨਹੀਂ, ਐਨਕਾਂ ਤੋਂ ਬਿਨਾਂ ਹੀ ਦੇਖਿਆ ਤਾਂ ਮੈਂ ਨਹੀਂ ਦੇਖਿਆ, ਮੈਂ ਤਾਂ ਉਹੀ ਕੁਆੜ ਜਿਹੜਾ ਧਰਿਆ ਵਾ।
ਉਹ ਜੀ ਮਧਰੇ ਬੰਦੇ ਦਾ ਹਮੇਸ਼ਾ ਹੀ ਔਖਾ ਹੋ ਜਾਂਦਾ, ਹੁਣ ਖੂਹ ਦੇਖਣਾ ਵੀ ਔਖਾ ਹੋਇਆ ਵਾ,
ਬਾਈ ਯਾਰ ਨਾ ਯਾਰ ਐ ਕਰੋ।
ਆਜੋ ਯਾਰ।
ਬਹੁਤ ਔਖਾ। ਵੈਸੇ ਇੱਧਰ ਦਾ ਵੀ ਦੇਖ ਸਕਦੇ ਤੇ ਯਾਰ।
ਓ ਮੇਰੇ ਯਾਰ
ਆਹ ਹੈ ਤਾਂ ਹੈ ਜੀ ਉਰੇ ਜਗ੍ਹਾ ਉਹੀ ਮਾਰੀ ਕੇ ਦੋ। ਆ ਗਿਆ ਹੁਣ ਉਰੇ ਰੈਸਟੋਰੈਂਟ ਹੈ ਛੋਟਾ ਜਿਹਾ, ਕਿਲੇ 'ਚ ਬਣਿਆ ਵਾ, ਬਹੁਤ ਵਧੀਆ ਬਣਾਇਆ ਵਾ। ਪਰ ਇਹਨਾਂ ਦੇ ਵਾਸ਼ਰੂਮ ਵੀ ਬਹੁਤ ਵਧੀਆ ਸਾਫ਼ ਹੈ ਪੂਰੇ। ਲੈ ਇਮਲੀ ਹੇਠਾਂ ਦੌੜਦੇ ਫਰੈਸ਼ ਹੈ ਜੀ ਉਰੇ ਸਾਰਾ ਕੁਝ, ਕੋਲਡ ਡਰਿੰਕ ਵਗੈਰਾ ਹੈ ਨਹੀਂ। ਉਧਰ ਨਹੀਂ ਜਾਣਾ ਬਾਈ। ਆ ਬੈਠ ਗਏ ਮੁੰਡੇ ਸਾਰੇ ਉਰੇ, ਹੁਣ ਲੱਗੇ ਆਰਡਰ ਕਰਨ ਉਰੇ, ਮਾੜਾ ਮੋਟਾ ਖਾਈਏ ਕੁਛ। ਆ ਜਾ ਬੈਠ ਜਾ ਉਰੀ, ਬੈਠ ਜਾ ਮਰੇ, ਬੈਠ ਜਾਣਾ।
ਬਹਿ ਜਾ।
ਹੈਲੋ ਹੈਲੋ ਹੈਲੋ, ਥੋੜਾ ਤੂੰ ਮਾਰੀ।
ਉਹ ਉੱਧਰ ਦੇਖ, ਉਹ ਇੱਧਰ।
ਉਹ ਤੁਸੀਂ ਕਿਸੇ ਤੇ ਮਾਰਿਓ ਨਾ।
ਉਹ ਇੱਧਰ ਬੈਠ ਇੱਧਰ।
ਲਓ ਜੀ ਫਰੈਸ਼ ਜੂਸ ਲਿਆਇਆ ਹੈਪੀ ਵੀਰ।
ਕਹਿੰਦੇ ਵੀ ਸੈਲਫ ਸਰਵਿਸ ਤੁਹਾਡੀ।
ਵਾਹ ਜੀ ਵਾਹ, ਪੈਕਿੰਗ ਬੜੀ ਸੋਹਣੀ।
Thank you ਜੀ, thank you sir.
ਉਹ ਸਰ ਕੋਈ ਗੱਲ ਨਹੀਂ, ਸਰ ਕੋਈ ਗੱਲ ਨਹੀਂ।
ਹੈਪੀ ਭਾਈ ਉਰੇ ਇੱਕ ਚੀਜ਼ ਹੈ, ਸਾਰੀ ਚੀਜ਼ਾਂ ਫਰੈਸ਼ ਹੈ, ਜਿਹੜਾ ਕੁਝ ਵੀ ਬਣਨਾ ਹੈ ਨੀ ਪੁਰਾਣਾ ਨਾਲ ਦੀ ਨਾਲ ਹੈ।
ਹਾਂ ਨਾਲ ਦੀ ਨਾਲ ਆ ਰਿਹਾ ਕਹਿੰਦਾ, ਬਾਕੀ ਲੈਮਨ ਸੋਡਾ
ਪਲੇਟ
ਹਾਂ
ਲਾ ਰਿਹਾ ਫਰੈਸ਼।
ਸਾਲੇ ਨੇ ਪੁਰਾਣੀ ਦੇਤੀ ਫਰੈਸ਼।
ਚੱਲ ਕੋਈ ਨਾ ਲੰਬੜਾ, ਇੰਨਾ ਕੁ ਤਾਂ ਆਪਾਂ ਨੂੰ ਕਰਨਾ ਚਾਹੀਦਾ।
ਉਹ ਬਣਾ ਰਿਹਾ ਤਾਂ ਵਲੌਗ।
ਹਾਂ ਬਣ ਰਿਹਾ ਬਾਈ, ਹੁਣ ਵੀ ਬਣਦਾ। ਲੈ ਜੀ ਆ ਸਨੈਪਚੈਟਾਂ ਵਾਲੀ ਆ ਸਾਰੀ ਮੁੰਡੇ ਹੈ ਚੈੱਕ।
ਮੈਂ ਵੀ ਇੱਟਾਂ ਵਾਲੇ ਨਹੀਂ। ਆਈ ਲਵ you.
ਕਿਹੜੇ ਲੈ ਜੀ, ਇੱਕ ਨੁਕਸ ਕੱਢਿਆ ਲਾਡੀ ਵੀਰ ਨੇ, ਕਹਿੰਦਾ ਆਰਟੀਫੀਸ਼ੀਅਲ ਵੀ ਹੈ ਵਿੱਚ ਪਾਇਆ ਵਾ। ਹੂੰ
29 ਡਿਗਰੀ ਟੈਂਪਰੇਚਰ ਹੈ ਵੀਰ,
29 ਟੈਂਪਰੇਚਰ, ਵਾਹ ਜੀ ਵਾਹ।
29।
ਭਈ ਆ ਗਏ ਸਾਡੇ ਲੈਮਨ ਸੋਡਾ। ਜੂਸ ਤਾਂ ਕੁਛ ਨਹੀਂ ਹੈ ਇਹਦਾ, ਬਰਬਾਦੀ ਉਹਦੀ ਬਸ। ਮੈਂ ਵੀ ਕੇ ਦੇਖ ਲਿਆ ਲੈਮਨ ਸੋਡਾ,
ਗਾਲ ਉਹ ਹੱਥ ਕਰਾ ਗਿਆ,
ਲੈਮਨ ਸੋਡਾ ਬਹੁਤ ਵਧੀਆ। ਉਹ ਹੈਪੀ ਵੀਰ ਕੀ ਹੋ ਗਿਆ ਦਾ?
ਉਹ ਆਇਆ ਹੋ ਗਿਆ।
ਆਏ ਹੋ ਗਿਆ ਦਾ ਹੈ।
ਆ ਵਧੀਆ ਕਾਫੀ ਪੀ ਰਿਹਾ
ਲੈਮਨ ਸੋਡਾ ਵੀ ਠੀਕ ਨਹੀਂ ਹੈ।
ਇਹਦਾ। ਆਹ ਫਰਾਈ ਜਾ ਰਿਹਾ।
ਲੈ, ਆਹ ਤਾਂ ਬੇਕਾਰ ਨਿਕਲਿਆ ਯਾਰ।
ਉਹ ਨਿੰਬੂ ਵਾਲਾ।
ਛੱਡ ਤਾਂ ਸੁੱਖੇ ਨੇ। ਹਾਂ ਸੁੱਖੇ, ਕਿਵੇਂ?
ਖਾਣੇ ਤਾਂ ਆਲੂ
ਉਹੀ ਹੈ, ਪਤਾ ਨਹੀਂ ਕਿਆ, ਉਹ ਪਤਾ ਨਹੀਂ ਸਵਾਦ ਹੋਰ ਕੁਛ ਹੈ ਯਾਰ।
ਆਪਾਂ ਖਰੇ ਰਹਿ ਗਏ ਬਾਈ।
ਗਰਮ ਪਿਆ, ਗਰਮ, ਉਹ ਵੀ ਗਰਮ ਹੈ।
ਮੈਂ ਨਹੀਂ ਪੀਣਾ, ਮੈਂ ਤਾਂ ਖਰਾ ਰਹਿ ਗਿਆ।
ਚਾਚੇ ਨੂੰ ਵੀ ਦੇ ਦਿਓ, ਇੱਕ ਕੌਫੀ ਮੰਗਾ ਦਿਓ ਚਾਹੇ। ਠੰਡੀ ਕੋਲਡ ਕੌਫੀ ਵਧੀਆ ਹੁੰਦੀ ਹੈ ਉਹ।
ਜੱਸ, ਤਿੰਨ ਕਰ ਦੀਂ ਕੋਲਡ ਕੌਫੀਆਂ ਤਿੰਨ।
ਇੱਕ ਸੋਡਾ।
ਤਿੰਨ ਕੌਫੀਆਂ, ਇੱਕ ਸੋਡਾ, ਲੈਮਨ ਸੋਡਾ। ਲੈ ਜੀ, ਖਾ ਪੀ ਕੇ ਹੁਣ ਅਸੀਂ ਚੱਲੇ ਦੂਏ ਪਾਸੇ ਤੋਪ ਦੇਖਣ, ਜਿਹੜੀ ਦੂਈ ਤੋਪ ਹੈ। ਨਾਲੇ ਦੇਖੂਗੇ ਵੀ ਉਹ ਬੜੀ ਤਾਂ ਨਹੀਂ ਹੈਗੀ ਇਹ ਤੇ ਹੋਰ। ਹਾਂ ਜੀ ਹਾਂ, ਚਲੋ ਦਿਖਾਉਂਦੇ ਆ ਤੁਹਾਨੂੰ ਜੀ। ਲੈ ਜੀ, ਜਾ ਰਹੇ ਆ ਹੁਣ ਉੱਧਰ ਨੂੰ। ਆ ਰਸਤਾ ਏ, ਦੇਖ ਲਓ ਤੁਸੀਂ, ਰਸਤਾ ਤੁਰ ਕੇ ਜਾ ਰਹੇ ਆ, ਬਾਂਹ ਸਾਡੀ ਹੋਈ ਪਈ ਆ।
ਉਹ ਪਿੰਡ ਦੇ ਵਿੱਚ ਨੂੰ ਹੋ ਕੇ ਜਾਣਾ ਨਾਲੇ।
ਪਿੰਡ ਚ ਨੂੰ ਹੋ ਕੇ ਜਾਣਾ ਯਾਰ। ਬਾਈ, 250 ਕਿੱਲਿਆਂ ਚ ਨੂੰ ਇਹ ਕਿੱਲਾ ਏ। 1.25, 2.25 ਕਿਲੋਮੀਟਰ ਦੇ ਘੱਟ ਕਹਿੰਦਾ ਤਾ ਪੈਰਾਮੀਟਰ ਵਾਲ, ਹਨਾ ਜੱਸ? ਹਾਂ। ਕਿਆ ਹੁੰਦੀ ਪੈਰਾਮੀਟਰ ਵਾਲ?
ਫਿਰਮੀ।
ਪਿੰਡ ਦੀ?
ਹਾਂ।
ਇਹਦੀ ਫਿਰਮੀ ਹੈ?
ਆਹ ਕੰਧ।
2 ਕਿਲੋਮੀਟਰ ਦੇ ਉੱਪਰ ਹੈ ਬਾਈ ਇਹਦੀ ਫਿਰਮੀ, ਜਿਹੜੀ ਉਹ ਕੰਧ ਜੀ ਬਣੀ ਵੀ ਆ। ਮੈਂ ਤਾਂ ਬਾਈ ਨੈੱਟ ਪਰ ਦੇਖਿਆ ਤਾਂ ਉਹੀ ਕਹਿ ਦੇਵਾਂ।
ਪੁਰਾਣੇ ਟੈਲੀਫੋਨ ਵਾਲੇ ਖੰਭੇ ਵੀ ਲੱਗੇ ਹੋਏ ਬਾਈ।
ਸਪਲਾਈ ਗਈ ਵੀ ਆ ਪਿੰਡ ਨੂੰ।
ਟੈਲੀਫੋਨ ਵਾਲੇ ਤਾਰ ਜੀ ਵੀ।
ਕਿੱਲੇ ਦੇ ਵਿੱਚ ਪਿੰਡਣੀ ਜੀ ਹੈ।
ਪਿੰਡਣੀ ਹੈ ਕਿੱਲੇ ਦੇ ਵਿੱਚ। ਚੱਲ ਕੋਈ ਨਹੀਂ। ਹਾਂ ਬਾਈ ਸੋਨੂ ਵੀਰ।
ਓਕੇ ਹੈ ਜੀ।
ਹੈ ਹੋਇਆ ਸੈੱਟ ਕੰਡੇ ਪਰ? ਚੱਲ ਠੀਕ ਹੈ ਫਿਰ ਤਾਂ। ਚਲੋ ਠੀਕ ਹੈ ਜੀ। ਛੋਟਾ ਜਿਹਾ ਪਿੰਡ ਹੈਗਾ ਉਰੇ, ਪਿੰਡ ਕਹਿ ਲਓ ਵੀ ਗਿਣਵੇਂ ਚੁਣਵੇਂ 20 ਕੁ ਘਰ ਮਸੀਂ ਹੋਣਾ ਜੀ। ਸਾਡੇ ਬਾਈ ਤਾਂ ਇਮਲੀਆਂ ਇਹਨਾਂ ਨੂੰ ਬਹੁਤ ਤੋੜਦੇ ਆ। ਦੇਖੋ ਤਾਂ ਇਮਲੀ ਦਾ ਬੂਟਾ, ਨੀਚੇ ਛਾਵਾਂ, ਡੰਗਰ ਬੰਨ੍ਹੇ ਹੋਏ ਆ।
ਉਹ ਲੰਬੜ ਵੀ ਆਹ ਸਾਲਾ ਲੋਕ ਕਰਦੇ ਤੇ ਤਾਂ ਆ ਵੀ ਨਜ਼ਾਰਾ ਆ ਜੀ। ਉਹ ਬੰਦੇ ਨੇ ਉਹੀ ਆ ਕੇ ਗੱਲਾਂ ਬਾਅਦ ਚ ਕੰਪਨੀ ਦੱਸਿਆ, ਹਾਂ। ਅੰਡਾ ਕਾਲੇ ਰੰਗ ਦਾ ਹੁੰਦਾ ਨਾ।
ਲੈ ਜੀ, ਉਰੇ ਪਈ ਆ ਇੱਕ ਹੋਰ ਤੋਪ।
ਪਤਾ ਕਿ ਮੈਂ ਕਿਸੇ ਕੋਲ ਗੱਲ ਕਰੀ ਦੀ ਆ, ਬੰਦਾ ਮੰਨਿਆ ਨਹੀਂ।
ਕਰੋ ਚੈੱਕ ਵਿਊ।
ਸਟੈਂਡ ਦੇਖ ਲਓ, ਇਹੋ ਜਿਹਾ ਸਟੈਂਡ ਤਾਂ ਉਹਦੇ।
ਸਿਰਾਪਾਲ।
ਆਹ ਮੋਟੀ ਆ ਤੋਪ। ਇਹ ਦੇਖੋ ਜਹਾਜ਼।
ਉਹ ਮੋਟੀ ਹੈ ਨਾ।
ਹਾਂ। ਆਹ ਤੋਪ ਉਹਦੇ ਨਾਲੋਂ ਛੋਟੀ ਆ, ਪਰ ਇਹ ਜ਼ਿਆਦਾ ਮੋਟੀ ਆ ਉਹਦੇ ਨਾਲੋਂ।
ਮਿਣ ਲਓ, ਗਿੱਠ ਮਿਣੇ ਵੇ ਤੇ ਲਾਡੀ ਵੀਰ ਨੇ। ਚਲੋ ਗਿੱਠ ਮਿਣ ਕੇ ਚੈੱਕ ਕਰਾਉਣੇ ਤੁਹਾਨੂੰ। ਐਨੇ ਪਿੱਛੇ ਵਿਊ ਦੇਖੋ।
ਮੋਟੀ ਕਰਕੇ ਲਾ ਛੋਟੀ ਸਾਰੀ।
ਉਹ ਦੇਖੋ ਝੀਲ।
ਛੋਟੀ ਹੈ।
ਕਿੰਨੀ ਲਾਡੀ ਵੀਰ?
ਇਹ ਸਾਢੇ ਕੁ 21 ਗਿੱਠ, ਸਾਢੇ ਕੁ 20 ਗਿੱਠ ਦੀ ਹੈ, ਉਹ 24.5 ਗਿੱਠ ਦੀ ਹੈ।
ਉਹ 24.5 ਗਿੱਠ ਦੀ ਹੈ।
ਜੋੜਦੇ ਵੀ ਨਹੀਂ ਹੈ।
ਹੈਗੀ ਹੈ।
ਬਹੁਤ ਭਾਰੀ ਹੈ ਜੀ ਇਹ ਤੇ ਜੀ। ਕਿਲੇ ਦੇ ਖੁੰਝੇ 'ਚ ਪਈਆਂ ਤੋਪਾਂ।
ਰਾਣੇ।
ਚਲੋ ਠੀਕ ਹੈ ਜੀ, ਅੱਗੇ ਦਿਖਾਉਣਾ ਤੁਹਾਨੂੰ।
ਟੋਟਲ ਚੜਾਈ 3 ਫੁੱਟ ਹੈ ਥੱਲੇ ਦੇ ਉੱਪਰ ਤੱਕ।
ਬਹੁਤ ਭਾਰੀ ਆ।
3 ਫੁੱਟ ਚੜਾਈ ਆ ਬਾਈ ਇਹ।
ਆਹ ਦੇ ਕਿੱਕਣ ਜੋੜ ਲਾਇਆ ਵਾ ਵਿੱਚ ਇਹਨੂੰ।
ਲੋ ਜੀ, ਉਤਰ ਰਹੇ ਆ ਪੌੜੀਆਂ। ਬੰਦੇ ਸਾਡੇ ਉਤਰ ਗਏ, ਸੋਨੂ ਵੀਰ ਖੜਿਆ ਏ। ਐਤਕੀ ਸੋਨੂ ਵੀਰ ਨੂੰ ਪਤਾ ਨਹੀਂ ਕਿਆ ਹੋਇਆ, ਨਾ ਇਹ ਕਰੀ ਜਾ ਰਿਹਾ ਯਾਰ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਔਰ ਰਿੰਕੂ ਚਾਚੇ ਕਿਆ ਖਿਲਾ ਕੇ ਭੇਜਿਆ ਤਾ ਐਤਕੀ ਤਾਂ?
ਯਾਰ ਆਹ ਨਾ ਪੈਰ ਕਰਦੇ ਹੋਏ ਟੈਂਕੀ ਤੇ ਪਾਣੀ ਨੂੰ।
ਓ ਹੋ ਹੋ ਓ ਹੋ ਹੋ, ਬਚੋ ਬਚੋ, ਕੈਮਰਾ ਬਚਾਓ।
ਹਾਂ ਜੱਸ ਬਾਈ, ਪਾਣੀ ਦਾ ਪ੍ਰਬੰਧ ਪੂਰਾ ਦਾ ਫੌਜ ਨੂੰ।
ਪੂਰਾ ਫੌਜ ਨੂੰ ਪ੍ਰਬੰਧ ਤਾਂ ਹੈ।
ਆ ਦੇਖ ਇੱਧਰ ਗੱਬੇ ਟੋਆ ਖੂਹ ਦੇ ਵਿੱਚ। ਰਾਣੇ, ਉਰੇ ਨੂੰ, ਉਰੇ ਨੂੰ ਰਾਣੇ, ਉੱਥੇ ਨੂੰ।
ਕੰਡੇ ਵੀ ਨਾ ਵੜ ਜਾਵੇ।
ਆਏ ਹਾਏ। ਉਹ ਥੱਲੇ ਦਾ ਕਿਲਾ, ਦਰਵਾਜ਼ੇ ਦਰੂਜੇ ਜੇ ਰਟਰ ਫਟਰ ਜਾਂ ਹੈ ਨਾ ਅੰਡਰਗਰਾਉਂਡ ਕੰਮ ਹੈ।
ਦਰਵਾਜ਼ੇ ਦਰੂਜੇ ਐ।
ਓਹੋ, ਆ ਤਾਂ ਹੋਰ ਕੁਛ ਇੱਧਰ ਕਮਰਾ ਏ।
ਇਹਦਾ ਵਧੀਆ ਯਾਰ। ਆਹ ਦੂਏ ਪਾਸੇ ਆ ਗਏ ਕਿਲੇ ਦੇ। ਪਹਿਲਾਂ ਉਹ ਬੜੀ ਤੋਪ ਉੱਥੇ ਪਈ ਸੀ।
ਜਮ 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 ਜਮਾ।
ਵਾਹਵਾ ਵੱਡਾ ਆ ਕਿਲਾ।
ਹਾਂ, ਕਿਆ ਰਿਪੋਰਟ ਹੈ?
ਫੁੱਲ ਰਿਪੋਰਟਾਂ ਓਕੇ।
ਆ ਛੋਟੀ ਤੋਪ ਹੈ ਬਾਈ।
ਇਹਦੇ ਪਾਸੇ ਚੱਕ ਕੇ ਦੇਖੀ ਆਜੋ। ਇਹਦੇ ਗੋਲੇ ਜਮੇ ਛੋਟੇ ਜਿਹੇ ਆ।
ਚੱਲ ਜੋ ਮਾਇਆ ਪਿੰਡ ਜੀ ਉਧਰ ਘੱਟ ਨੂੰ।
ਚੱਕ ਲੈ, ਚੱਕ ਲੈ, ਚੱਕ ਲੈ, ਛੋਟੀ ਜਿਹੀ ਚੱਕ ਲੈ।
ਛੋਟੀ ਜੀ ਰੱਖ।
ਹੂੰ, ਆ ਲਓ।
ਕਿਹੜੀ ਆ?
ਇਹ ਵੀ ਭਾਰੀ ਜੇ ਆ ਗਈ ਇਹ ਵੀ।
ਦੇਖੋ, ਕਿਲੇ ਦੇ ਸਾਰੇ ਪਾਸੇ ਪਾਣੀ ਹੁੰਦਾ ਤਾ ਜੀ। ਆਹ ਦੇਖੋ, ਸਾਰਾ ਪੱਟਿਆ ਵਾ, ਸਾਰੇ ਪਾਸੇ ਪਾਣੀ ਦਾ ਕਿਲੇ ਦੇ। ਇੱਕ ਇਹ ਐਂਟਰੈਂਸ ਸੀ ਬਸ ਕਿਲੇ ਦੀ। ਆਹ ਦੇਖੋ, ਪਾਣੀ ਵਾਸਤੇ ਪੱਟ ਕੇ ਬਣਾਇਆ ਵਾ ਪਹਿਲੇ ਟਾਈਮਾਂ 'ਚ। ਕਿਲੇ ਦੇ ਆਲੇ ਦੁਆਲੇ ਪਾਣੀ ਹੁੰਦਾ ਤਾ ਜੀ। 250 ਕਿੱਲਿਆਂ ਵਿੱਚ ਨੂੰ ਤਾਂ ਆਪਾਂ ਫਿਰ ਲੈਣਾ ਅੱਜ। ਹੁਣ ਪਤਾ ਨਹੀਂ ਕਿੱਧਰ ਨੂੰ ਹੋ ਗਏ। ਜੱਸ ਲੈ ਪਾਣੀ ਪਿਲਾ ਦੇ।
ਤੇਰੇ ਕਹਿਣ ਦਾ ਮਤਲਬ ਉੱਪਰ ਉੱਪਰ ਚਲੇ ਜਾਂਦਾ ਤੂੰ।
ਕੰਡੇ ਬਹੁਤ ਹੈ। ਹਾਂ।
ਆ ਗਏ ਪਰਲੇ ਪਾਸੇ ਕਿਲੇ ਦੇ। ਓ ਦੇਖੋ ਕਿਲਾ।
ਯਾਰ ਭਾਈ, ਫਸ ਗਏ ਹਮ ਤੋ।
ਆ ਜਾ, ਕਹਾਂ ਨੂੰ ਆਇਆ ਲੰਬੜ?
ਆ ਗਿਆ, ਆ ਗਿਆ ਬਾਈ, ਆ ਗਿਆ।
ਹੁਣ ਲੰਬੜ ਜੇ ਕੋਲੋਂ ਕਿਰਪਾਨ ਹੁੰਦੀ ਬੜੀ।
ਚੱਲਦੀ ਆ ਮੇਰੇ ਯਾਰ।
ਲੋਹਾ ਨਿੱਗਰ ਹੈ।
ਆ ਭੈਣ ਜੋ ਆਰ ਪਾਰ ਵਾਲੀ ਹੈ, ਆਰ ਪਾਰ ਦਿਖਦਾ ਇਹਦੇ। ਥੱਲੇ ਦੇਖ ਤੂੰ, ਥੱਲੇ ਵੀ ਕਮਰੇ ਆ ਰੈਂਕਾਂ।
ਕਿਆ ਤੇ ਕਿਆ ਪਿਆ?
ਦੇਖ ਲਓ।
ਰਾਣੇ, ਕੀ ਤੇ ਕੀ ਪਿਆ ਤੇ ਕੀ ਤੇ ਕੀ ਪਿਆ?
ਹਾਂ, ਉਹ ਰਹਿ ਗਈ ਅੱਗੇ ਵਾਲੀ।
ਮੈਂ ਉੱਥੇ ਤੇ ਕੈਮਰਾ ਲਾ ਕੇ ਐਪਲ ਦਾ ਲਿਆ ਫਾਇਦਾ।
ਅੱਜ ਸਾਰਿਆਂ ਨੂੰ
ਸਾਰਾ ਹੀ ਕਿਲਾ ਬਾਈ।
ਚਲੋ।
ਉਹ ਆਹ ਤੋਪ ਨਹੀਂ ਸਾਲਿਓ। ਤੈਨੂੰ ਗੁਰਦੁਆਰਾ ਦਿਖਦਾ?
ਹਾਂ।
ਐ ਬ੍ਰਿਜ ਹੀ ਦੇਖ।
ਹਾਂ।
ਐਚਡੀ ਦਿਖਾਊਗਾ, ਹਨੇਰਾ ਕਰਕੇ ਆਉਂਦਾ ਯਾਰ।
ਦੇਖੋ ਜੀ ਕਿਲਾ।
ਨਾ ਨਾ ਨਾ, ਉਹ ਅੱਗ ਲੱਗੀ ਵੀ ਓਏ। ਉਹ ਪਰ ਫੋਕਸ ਵੱਜੂਗਾ ਇਹਨਾਂ ਦੂਰ ਤੇ, ਉਹ ਚੀਜ਼ ਆ।
ਆ ਤਾਂ ਹੁਣ ਕਿਲੇ ਦੇ ਉੱਪਰ ਤੇ ਜੀ ਅਸੀਂ, ਸਾਹਮਣੇ ਹੀ ਗੁਰਦੁਆਰਾ ਸਾਹਿਬ ਦਿਖਦਾ। ਦੇਖੋ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਉੱਥੇ ਖੜਕ ਜਾਣਾ ਧੱਕਾ।
ਜ਼ੂਮ ਤਾਂ ਹੋਰ ਪਾਸੇ ਕਰਿਆ ਰਾਣੇ।
ਮੇਰੇ ਤੇ ਹੋ ਗਿਆ ਤਾਂ ਚੱਲ, ਹੁਣ ਦੇਖ ਹੌਲੀ ਹੌਲੀ ਕਰ ਰਿਹਾ ਮੈਂ।
ਹਾਂ।
ਆ ਸਾਰਾ ਗੁਰਦੁਆਰਾ ਸਾਹਿਬ ਹੈ ਜੀ।
ਜਾਣ ਦੇ, ਇੱਧਰ ਕਰ, ਗੁੰਮਟ ਪਰ ਕਰ ਜ਼ੂਮ ਇੱਥੇ।
ਉੱਥੇ ਇਹਨਾਂ ਦੇ ਉਹ ਹੈ, ਇਹਨਾਂ ਦੀਆਂ ਹੀ।
ਆਹ ਹੈ ਗੁਰਦੁਆਰਾ ਸਾਹਿਬ ਜੀ, ਮੇਰੇ ਤਾਂ ਹੱਥ ਕੰਬ ਰਹੇ।
ਗੁਰਦੁਆਰੇ ਜਮਾ।
ਆਹ ਹੈ ਗੁਰਦੁਆਰਾ ਸਾਹਿਬ ਜੀ, ਦੇਖੋ।
ਆ ਦੇ ਉਹਨਾਂ ਦਿਖ ਜਾਣਾ ਤੈਨੂੰ ਕਾਲਾ ਕਾਲਾ ਜਿਹਾ। ਆ ਦੇ ਉਰਾ ਹੀ ਗੁੰਮਟ ਇੱਕ ਕਾਲਾ ਜਿਹਾ ਨਹੀਂ ਹੈ, ਦੇਖ।
ਆਹ ਦੇਖੋ ਸਾਰੇ।
ਹਾਂ ਹਾਂ, ਦਿਖ ਗਿਆ, ਦਿਖ ਗਿਆ।
ਕਾਲਾ ਜਿਹਾ ਗੁੰਮਟ ਹੈ।
ਉਹ ਉੱਥੇ ਹੈ ਕਿਲਾ ਬਾਈ, ਨਾ ਗੁਰਦੁਆਰਾ ਸਾਹਿਬ, ਸੌਰੀ। ਕਿਲੇ ਪਰ ਤਾਂ ਅਸੀਂ ਖੜੇ ਆ।
ਅਸੀਂ ਐ ਨਾ।
ਉਹ ਦੇਖੋ ਅੱਗ ਲੱਗੀ ਵੀ ਬਾਈ, ਪਰਾਲੀ ਫੂਕ ਰਿਹਾ ਜੀ ਕੋਈ।
ਗੰਨੇ ਵਾਲੇ ਖੇਤ ਨੂੰ ਲਾਈ ਵੀ।
ਐਡੀ ਲਾਟ ਆ।
ਦੇਖੋ ਜੀ ਵਿਊ, ਦੇਖੋ, ਚੈੱਕ ਕਰੋ ਵਿਊ।
ਨਾਰੀਅਲ, ਨਾਰੀਅਲ।
ਆਹ ਨਾਰੀਅਲ ਹੈ?
ਨਾਰੀਅਲ ਸਾਰੇ।
ਵਾਹ ਜੀ ਵਾਹ।
ਉਹ ਸੌਰੀ, ਗਰਮੀ ਨਹੀਂ ਹੋਈ ਧੁੱਪ ਚ ਇੰਨੀ।
ਤਾਂ ਹੀ ਤਾਂ ਤੋਪ ਮੋਟੀਆਂ ਬਣਾਈਆਂ ਵੀ ਗਰਮ ਨਹੀਂ ਹੁੰਦੀਆਂ ਤੀ। ਇਹਦੇ ਪਿੱਛੇ ਵੀ ਕੋਈ ਸਾਇੰਸ ਹੈ।
ਲਗਾਤਾਰ ਫਾਇਰ ਚੱਲਦਾ ਤਾਂ ਹੈ।
ਹਾਂ।
ਵੀਰ, ਕੱਢ ਦੇ ਮਾਘੀ ਦੀ ਆਵਾਜ਼ ਇੱਕ ਵਾਰੀ।
ਕਿੱਡਾ ਕਿੱਡਾ ਤੋਪੜਾ, ਐਡਾ ਤੋਪੜਾ।
ਕਿੰਨੇ ਜਣੇ ਬੈਠੇ ਦੇਖ।
ਭੈਣ ਚੋਦਾ।
ਬਾਬਾ ਜੀ ਸਮਾਧ ਇੱਕ ਇਹਨਾਂ ਨੇ ਦੇਖ ਥੱਲੇ।
ਭੈਣ ਚੋਦਾ।
ਜਗ੍ਹਾ ਨਿਕਲੀ।
ਹੋ ਗਈ ਸਾਡੀ ਹੁਣ ਵਾਪਸੀ, ਹੁਣ ਚੱਲੇ ਅਸੀਂ ਵਾਪਸ। ਉਹ ਇਦਾਂ ਦਾ ਕੰਡੇ ਹੀ ਬਹੁਤ ਆਈ ਯਾਰ।
ਇੱਕ ਵਾਰੀ ਉਹ ਹੈ।
ਉਧਰੋਂ ਹੈ ਨਹੀਂ ਜਮਾ ਵੀ।
ਜੀ ਇਹ ਸੀ ਸਾਰਾ ਕਿਲ੍ਹਾ ਜਿਹੜਾ ਤੁਹਾਨੂੰ ਦਿਖਾਇਆ। ਇਹਦੇ ਅੰਦਰ ਆਹੀ ਕੁਛ ਤਾਂ ਜਿਹੜਾ ਕੁਝ ਦੇਖਿਆ ਤੁਸੀਂ। ਹੁਣ ਆਪਾਂ ਚੱਲੇ ਆਂ ਵਾਪਸੀ ਤੇ ਜੀ। ਚਲੋ ਬਸ ਹੁਣ ਵਾਪਸ ਫੜੂਗੇ ਆਪਾਂ ਟੈਂਪੂ ਆਪਣਾ। ਟੈਂਪੂ ਵਾਲੇ ਨੂੰ ਕਰਤਾ ਫੋਨ, ਉਹ ਕਹਿੰਦਾ ਵੀ ਆ ਜਾਓ, ਮੈਂ ਬਾਹਰੇ ਖੜਿਆ। ਚਲੋ ਚੱਲਦੇ ਆਂ ਜੀ ਗੁਰਦੁਆਰਾ ਸਾਹਿਬ 'ਚ। ਉਹ ਜੀ ਤੁਰ ਪਏ ਆਪਾਂ, ਹੁਣ ਜਾ ਰਹੇ ਹਾਂ ਕਿਲ੍ਹੇ ਤੋਂ ਬਾਹਰ।
500 ਬਾਡੀ ਹੈ ਥੱਲੇ। ਪਹਿਲਾਂ ਬਾਡੀ ਕਿਹਾ ਥਾ ਨਾ, ਬਾਡੀ, ਬਾਡੀ, ਬਾਡੀ।
ਕਿਆ ਪਤਾ ਕਿੰਨੀ ਕੁ।
ਪਾਣੀ ਨਿਕਾਲਤੇ ਹੈਂ।
ਜੀ ਟੈਂਪੂ ਸਾਡੇ ਤਿਆਰ ਬਰ ਤਿਆਰ, ਸੰਗਤਾਂ ਆ ਗਈਆਂ। ਇੱਥੇ ਤੇ ਹੋ ਗਿਆ ਹੁਣ ਕਿਲ੍ਹਾ ਖਤਮ। ਹੁਣ ਚੱਲੇ ਆ ਫੇਰ ਗੁਰਦੁਆਰਾ ਸਾਹਿਬ 'ਚ, ਕਰਾਂਗੇ ਸਰੋਵਰ 'ਚ ਇਸ਼ਨਾਨ। ਲਓ ਜੀ, ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ। ਲਓ ਜੀ, ਹੋ ਗਈ ਸਾਡੀ ਵਾਪਸੀ, ਆਪਾਂ ਜਾ ਰਹੇ ਹਾਂ ਟੈਂਪੂ 'ਚ ਬੈਠੇ। ਵਾਹ ਜੀ ਵਾਹ, ਨਜ਼ਾਰਾ ਆ ਰਿਹਾ ਜੀ।
ਲਾ ਕਿਲ੍ਹਾ ਜਿੱਤ ਕੇ ਛੱਡਿਆ
ਕਿਲ੍ਹਾ, ਕਿਲ੍ਹੇ ਦੀਆਂ ਕੰਧਾਂ। ਠੀਕ ਆ, ਆ ਗਏ ਜੀ, ਆ ਗਏ, ਪਹੁੰਚ ਗਏ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਅਸੀਂ ਪਹੁੰਚ
ਮਿਊਜ਼ੀਅਮ ਆ, ਦੇਖ ਲਓ ਯਾਰ, ਫਿਰ ਉਰੀ ਤਾਰ ਟੈਂਪੂ ਵਾਲੇ ਨੂੰ
ਰਾਮ ਰੂਮ ਜਿਹਾ ਮਾਰ ਕੇ ਆਉਣੇ ਨੇ।
ਵਾਲੇ ਨੇ ਤਾਂ ਸਾਨੂੰ ਉਤਾਰ ਤੇ ਹੁਣ ਦੁਬਾਰੇ ਫੇਰ ਕਹਿੰਦੇ ਬਾਹਰ ਨੂੰ ਜਾਣਾ, ਇੱਥੇ ਅਜਾਇਬ ਘਰ ਹੈ, ਉਹ ਦੇਖਣ ਚੱਲੇ ਆ ਜੀ। ਹੁਣ ਆ ਗਏ ਤੇ ਗੁਰਦੁਆਰਾ ਸਾਹਿਬ 'ਚ ਅਸੀਂ। ਹੁਣ ਤਾਂ ਸਮਾਂ ਭੀੜ ਵੀ ਘਟ ਗਈ, ਚਲੇ ਗਈਆਂ ਸੰਗਤਾਂ ਜੀ। 1 ਤੇ ਲੈ ਕੇ 3 ਵਜੇ ਤੱਕ ਜ਼ਿਆਦਾ ਰਸ਼ ਹੁੰਦਾ ਜੀ। ਚਲੋ ਠੀਕ ਹੈ ਜੀ, ਦਿਖਾਉਣਾ ਤੁਹਾਨੂੰ ਅੱਗੇ ਜਾ ਕੇ। ਇਹ ਹੈ ਜੀ ਮਿਊਜ਼ੀਅਮ।
ਆਹ ਲਿਖਿਆ ਹੋਇਆ ਮਿਲ ਗਿਆ ਯਾਰ। ਗੁਰੂ ਹਰਗੋਬਿੰਦ ਸਾਹਿਬ ਜੀ। ਆ ਕਾਮਾਗਾਟਾ ਮਾਰੂ ਦੀ ਜਹਾਜ਼ ਦੀ ਫੋਟੋ ਲੱਗੀ ਹੋਈ। ਜਹਾਜ਼ ਇਹ ਜਾਪਾਨ ਦਾ ਤਾ।
ਸਤਿ ਸ੍ਰੀ ਅਕਾਲ। ਲਓ ਜੀ, ਖੜੇ ਤੇ ਸਾਨੂੰ ਬੰਦਾ ਮਿਲ ਗਿਆ, ਪਿਛਲੇ ਸਾਲ ਵੀ ਮਿਲਿਆ ਤਾ ਇਹ। ਆ ਇਹਦਾ ਟੈਂਪੂ ਆ, ਮੈਂ ਤੁਹਾਨੂੰ ਥੋੜੀ ਥੋੜੀ ਕਲਿੱਪਾਂ ਪਾ ਦੂੰਗਾ ਇਸ ਟੈਂਪੂ ਦੀਆਂ। ਪਿਛਲੇ ਸਾਲ ਬਹੁਤ ਕੰਮ ਦਾ, ਇਹ ਲਾਈਟਾਂ ਲੂਟਾਂ ਬਣਾਈਆਂ ਵੀ ਤੀਆਂ ਇਹਨੇ।
ਬਾਕੀ ਤੁਹਾਨੂੰ ਅੰਦਰ ਦੇ ਦਿਖਾ ਦੂੰਗਾ, ਥੋੜੀ ਛੋਟੀ ਛੋਟੀ ਕਲਿੱਪਾਂ ਭੇਜ ਦੂੰਗਾ ਤੁਹਾਨੂੰ, ਦੇਖ ਲਿਓ ਤੁਸੀਂ। ਇਹ ਹੈ ਸਚਿਨ ਮੁੰਡਾ।
80,000। दो का हो गया। ਸਿਸਟਮ ਲਾਇਆ ਬਾਈ 1,20,000, ਹੁਣ ਵੀ 1,20,000 ਦਾ ਲਾਇਆ। ਇਹ ਹੁਣ ਦੇ ਗੱਡੀ ਆਈ ਹੈ, ਗੱਡੀ ਦੇ 1 ਲੱਖ। ਮੰਮੀ ਕਿੰਨੇ ਦੀ ਹੈ? ये जो टूटर नहीं होते, जो इसमें लगा रखे हैं, वो चाहिए।
अभी तो फोन करो उसको।
कौन चाहिए?
लाओ फोन करो।
वो चाहिए जो सड़े ना, जो खराब ना हो।
उसको फोन करता हूँ टूटर के लिए। चलती है ना। हेलो।
ਪਿੱਛੇ ਵਾਲੀ ਬੰਦ ਕਰ ਦੇ। ਹੋਰ ਦੱਬ ਦੇ, ਇੱਕ ਵਾਰ ਹੋਰ ਦੱਬ ਦੇ ਅੱਗੇ ਨੂੰ। ਬਸ। ਓਏ ਬੰਦ ਕਰ ਦੇ, ਬੰਦ ਕਰ
The Bluetooth.
ਰੁਕ ਜਾ ਯਾਰ, ਧੋਇਆ ਹੋਇਆ ਪਾਣੀ ਪਿਆ।
ਗਿੱਲਾ ਨਹੀਂ ਹੋਇਆ ਉਹਦਾ ਡੈਕ।
कसलंच नाही, कसलंच काहीच नाही।
ਇਸਾ ਡੈਕ ਬਾਅਦ
ਆ ਗਏ ਗੁਰਦੁਆਰਾ ਸਾਹਿਬ ਵਾਪਸ। ਬਸ ਹੁਣ ਜਾਂਦੇ ਆ ਕਮਰੇ 'ਚ, ਮਾੜਾ ਮੋਟਾ ਆਰਾਮ ਕਰਦੇ ਆ, ਫੇਰ ਦਿਖਾਉਂਦੇ ਤੁਹਾਨੂੰ ਕਿਆ ਕਰਦੇ ਕਿਆ ਨਹੀਂ। ਕੋਈ ਚੱਕਰ ਨਹੀਂ ਹੈਗਾ। ਲਓ ਜੀ, ਉਰੇ ਤਾਂ ਲੋਕਲ ਜਿੰਮ 'ਚ ਬੈਠ ਗਏ।
ਜ਼ਿਆਦਾ ਪਿੱਛੇ ਨੂੰ ਲਗਾ ਲਿਆ, ਪਿੱਛੇ ਨੂੰ ਗਿਰ ਜਾਵੇ।
ਪਿਛਲੇ ਸਾਲ ਪਿਛਲੇ ਸਾਲ ਨਹੀਂ ਹੈ ਤੇ ਇਹ ਹੁਣ ਐਤਕੀ ਉਹ ਲਾਏ ਆ।
ਖੁੱਲ ਗਿਆ ਮੇਰਾ ਤਾਂ। ਐ ਵੀ ਹੋ ਜਾਂਦਾ ਨਾ ਡਿਜ਼ਾਈਨ ਪਿਆ।
ਔਖਾ ਕੰਮ ਹੈ ਇਹਦਾ, ਨੰਬਰ ਗਿਰਦੇ ਵਾਲਾ ਸੌਦਾ।
ਇੱਕ ਇੱਕ ਕਰ ਸਾਨੂੰ, ਹਾਂ, ਐ ਆ ਹੱਥ ਨਾਲ ਅੱਛਾ ਲੱਗਦਾ ਕਿ ਕੰਮ।
ਸੁੱਖੇ, ਉਹੀ ਕੰਮ ਨਾ ਕਰਾ ਲਈਂ ਕਿਤੇ, ਬਾਹਰ ਖੁੱਲ ਜਾਵੇ ਤੇਰੀਆਂ ਲੱਤਾਂ।
ਗੇਰਨੇ ਵਾਲਾ ਸੌਦਾ ਬਾਈ।
ਦੇਖੋ ਜੀ, ਘੁੰਮ ਕੇ ਹਾਲਤ ਕਿਆ ਹੋ ਗਈ। ਹੁਣ ਆ ਗਏ ਕਮਰਿਆਂ 'ਚ ਜੀ, ਹੁਣ ਆਰਾਮ ਕਰਕੇ ਫਿਰ ਤੁਰਦੇ ਆ ਜੀ। ਫਿਰ ਇਸ਼ਨਾਨ ਕਰਾਂਗੇ ਯਾਰ, ਕਿ ਟਰਾਲੀ ਸਾਫ਼ ਕਰਨੀ ਆ?
ਬਈ, ਹਮੇਂ ਤਾਂ ਟਰਾਲੀ ਸਾਫ਼ ਕਰਨੀ ਹੈ, ਜਿਹਦੀ ਜੋ ਇੱਛਾ ਉਹ ਕਰ ਸਕਦਾ।
ਓਕੇ, ਠੀਕ ਹੈ, ਮੈਂ ਵੀ ਟਰਾਲੀ ਸਾਫ਼ ਕਰਾਉਂਗਾ। ਟਰਾਲੀ ਸਾਫ਼ ਕਰਾ ਕੇ ਹੀ ਇਸ਼ਨਾਨ ਕਰਾਂਗੇ। ਓਕੇ ਜੀ, ਹੁਣ ਚਾਦਰ ਲੱਗੇ ਆ ਵਿਛਾਉਣ ਟਰਾਲੀ 'ਚ, ਸਪਲਾਈ ਦੇਤੀ ਆਪਾਂ ਨੇ। ਲਾਡੀ ਵੀਰ, ਸਪਲਾਈ ਤਾਂ ਆ ਗਈ ਨਾ? ਬਸ ਠੀਕ ਹੈ।
ਕੰਮ ਚਾਦਰੋ ਚਾਦਰੀ ਹੋਇਆ ਪਿਆ।
ਲਾਡੀ ਵੀਰ, ਇੱਕ ਕੰਮ ਹੋਰ ਕਰਨਾ, ਮੁਰਲੀ ਥੋੜੀ ਮੂਹਰੇ ਨੂੰ ਜ਼ਿਆਦਾ ਵਧਾ ਕੇ ਰੱਖਿਓ, ਫਿਰ ਬਾਅਦ ਚ ਨਾ ਪਿੱਛੇ ਨੂੰ ਹੀ ਆ ਜਾਂਦੀ ਸਾਰੀ ਚਾਦਰ। ਪੁੱਠੀ ਕਰਕੇ ਵਿਛਾ ਲਿਓ ਚਾਦਰ ਨੂੰ।
ਜਾਂ ਆਲੇ ਦੁਆਲੇ ਫਸਾ ਦੀ ਚੰਗੀ ਤਰ੍ਹਾਂ ਚਾਦਰ। ਲਓ ਜੀ, ਦਿਖਾਉਣੇ ਤੁਹਾਨੂੰ। ਉਧਰ ਪਾਣੀ ਦਾ ਵੀ ਪੂਰਾ ਪੂਰਾ ਪ੍ਰਬੰਧ ਹੋ ਗਿਆ, ਪਰ ਸਿਮਰਨ ਕਹਿੰਦਾ ਮੈਂ ਆਪਣੇ ਪੰਪ ਨਾਲੇ ਧੋਊਂਗਾ। ਮੈਂ ਤਾਂ ਬਈ ਜੁਗਾੜ ਕਰਾਤਾ ਤਾ, ਨਹੀਂ ਗੱਡੀ ਧੋਣੇ ਦਾ ਜਾਂ ਟਰੈਕਟਰ ਧੋਣੇ ਦਾ ਜੁਗਾੜ।
ਪੰਪ ਕਢਵਾਇਆ ਮੇਰੇ ਤੇ ਯਾਰ, ਉਹਦੇ ਪੰਪ ਕੱਢ ਕੇ ਰੱਖਿਆ ਮੈਂ ਤਾਂ, ਮਰੀਜ਼ ਬੰਦਾ।
ਲਓ ਜੀ, ਪੰਪ ਨਾਲੇ ਧੋਊਂਗੇ, ਕੋਈ ਨਹੀਂ, ਬਾਲਟੀ ਚੱਕ ਲਿਆਉਂਗੇ, ਪੰਪ ਨਾਲੇ ਧੋਊਂਗੇ ਟਰੈਕਟਰ ਟਰਾਲੀ ਨੂੰ। ਠੀਕ ਹੈ ਜੀ, ਦਿਖਾਉਣੇ ਤੁਹਾਨੂੰ ਅੱਗੇ। ਕਿਆ?
ਅਰੇ ਯਾਰ, ਅਸੀਂ ਐਡੀ ਦੂਰ ਤੇ ਪੰਪ ਲੈ ਕੇ ਆਏ, ਹੁਣ ਉਰੇ ਧੋ ਲਈਏ ਹੈ।
ਉਹ ਤੇਰੀ ਸ਼ਰਧਾ, ਤੇਰੀ ਮਰਜ਼ੀ ਹੈ। ਉਹ ਦੇਖ ਕਿੰਨਾ ਸੋਹਣਾ ਪਾਈਪ ਚੱਲਦਾ ਤੇਰੇ ਪਿੱਛੇ। ਕਰ ਲੈ, ਕੋਈ ਚੱਕਰ ਨਹੀਂ, ਮੈਂ ਤੈਨੂੰ ਜਵਾਬ ਨਹੀਂ ਦਿੰਦਾ। ਧੋ। ਠੀਕ ਹੈ।
ਉਹ ਕੁਛ ਨਹੀਂ ਕਹਿੰਦਾ ਵੀਰ ਹੈ ਮੇਰੇ ਮਾਰੀ।
ਕਰੋ ਚੈੱਕ ਹੁਣ ਦੁਬਾਰੇ, ਸਫਾਈ ਹੋ ਗਈ ਪੂਰੀ ਅੰਦਰ ਦੇ, ਐਨ ਵਧੀਆ ਸਾਫ ਸੁਥਰਾ। ਚਾਦਰ ਪੁੱਠੀ ਕਰਕੇ ਵਿਛਾ ਲਈ ਹੁਣ ਅਸੀਂ। ਬਸ ਹੁਣ ਰੱਖ ਲੈਂਦੇ ਰਜਾਈਆਂ ਤੈਅ ਸਿਰ ਉੱਪਰ, ਕਰਦੇ ਆ ਸੈਟਿੰਗ, ਫਿਰ ਧੋਣੂਗੇ ਟਰਾਲੀ। ਇਹਨੂੰ ਕਿਹਾ ਤਾਂ ਵੀ ਜਦ ਪਾਈਪ ਚੱਲਦਾ ਧੋ ਲਿਆ, ਹੁਣ ਬਾਲਟੀਆਂ ਨਾਲ ਧੋਣ ਲੱਗਿਆ ਵਾ ਟਰੈਕਟਰ ਨੂੰ। ਜਦ ਨਹੀਂ ਨਾ ਸੁਣੀ ਮੇਰੀ ਗੱਲ। ਆਹ ਦੇਖੋ, ਹੁਣ ਲੱਗਿਆ ਬਾਲਟੀਆਂ ਨਾਲ ਧੋਣ। ਢੋ ਢੋ, ਆ ਰਿਹਾ ਸਵਾਦ। ਚੱਲ ਫੇਰ ਚੱਲ।
ਬੰਦੇ ਦਾ ਪਾਣੀ ਨਹੀਂ ਪੂਰਾ ਹੋਇਆ ਯਾਰ।
ਤੇਰੇ ਤੇ ਵੀ ਨਹੀਂ ਹੋਣਾ, ਚਾਰ ਗੇੜੇ ਲੱਗ। ਠੀਕ ਹੈ। ਟਰਾਲੀ ਹੋ ਗਈ ਤਿਆਰ, ਉਹਦੀ ਪਾਲਸ਼ ਮਾਰਨੀ ਰਹਿ ਗਈ। ਇਹ ਹੈ ਕੁਛ ਸ਼ਾਮ ਦਾ। ਬਾਕੀ ਵਲੌਗ ਦੀ ਅੱਜ ਇੱਥੇ ਹੀ ਸਮਾਪਤੀ ਕਰਦੇ ਆ। ਨਹੀਂ ਯਾਰ, ਵੀਰ ਗੁੱਸਾ ਹੋ ਗਿਆ ਬਈ, ਕੱਲਾ ਲੱਗਿਆ ਹੋਇਆ ਏ। ਵਾਹ ਜੀ ਵਾਹ, ਵਾਹ ਜੀ ਵਾਹ। ਸਿਮਰਨ, ਕੋਈ ਨਾ ਪੁੱਤ, ਗੁੱਸਾ ਨਹੀਂ ਕਰੀਦਾ।
ਚੱਲ ਫਿਰ ਰਾਣੇ, ਆਪਾਂ ਨਹਾਈਏ, ਕਰ ਲੈਣਾ।
ਫੇਰ ਮੈਂ ਜਾਵਾਂ ਇਸ਼ਨਾਨ ਕਰਨ।
ਉਹ ਲੈ ਆ ਤੂੰ ਜੱਸ ਹੋ।
ਸਿਮਰਨ ਨੂੰ ਵੀ ਲੈ ਜੀਂ ਤੂੰ ਨਾਲ ਨਹਾਉਣ ਨੂੰ, ਦੋ ਜਣੇ ਜਾਏ ਹੈ ਨੀ ਸਿਮਰਨ? ਆਟੋ ਵਾਲੇ ਦਾ ਨੰਬਰ ਹੈਗਾ ਏ।
ਮੇਰੀ ਦਵਾਈ ਨਾ ਰਹਿ ਜਾਵੇ ਯਾਰ।
ਲਓ ਜੀ, ਬੰਦਾ ਸਾਡਾ ਇੱਕ ਹੋਰ ਪਹੁੰਚ ਗਿਆ, ਦਮਨਾ ਸਿੰਘ ਜੀ ਪਹੁੰਚ ਗਏ ਨੇ ਸਾਡੇ ਉੱਥੇ। ਵਾਹ ਜੀ ਵਾਹ।
ਇਹ ਰਹਿ ਗਿਆ ਤਾਂ ਇਹਦਾ ਵੀ ਜੀ
ਇਹ ਰਹਿ ਗਿਆ ਤਾਂ ਇਹਦਾ ਜੀ ਨਹੀਂ ਲੱਗਿਆ। ਹੁਣ ਜਹਾਜ਼ ਫੜ ਕੇ ਹੁਣ ਪਹੁੰਚਿਆ ਇਹ। ਵਾਹ ਜੀ ਵਾਹ ਦਮਨੇ। ਚਲੋ ਠੀਕ ਹੈ ਜੀ, ਮਿਲ ਲਈਏ। ਰਾਤ ਦਾ 10 ਵੱਜ ਗਏ ਜੀ, ਸ਼ਾਂਤੀ ਪਈ ਹੈ ਗੁਰਦੁਆਰਾ ਸਾਹਿਬ ਚ, ਐਨ ਵਧੀਆ। ਉਰੇ ਜ਼ਿਆਦਾ ਭੀੜ ਹੁੰਦੀ ਹੈ 1 ਤੋਂ ਲੈ ਕੇ 3 ਵਜੇ ਤੱਕ, ਸੰਗਤਾਂ ਆਉਂਦੀਆਂ ਜਿਹੜੀਆਂ। ਬਾਕੀ ਅੱਜ ਦੀ ਵਲੌਗ ਦੀ ਕਰਦੇ ਇੱਥੇ ਹੀ ਸਮਾਪਤੀ ਜੀ। ਤੁਹਾਨੂੰ ਸਾਡਾ ਇਹ ਵਲੌਗ ਕਿਵੇਂ ਲੱਗਿਆ, ਜਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।